ਲੋ ਜੀ, ਘਰਾਂ ਦੇ ਵਿੱਚ ਜੇ ਤੁਸੀਂ ਡੈਕੋਰੇਸ਼ਨ ਵਾਸਤੇ ਫੁੱਲ ਵਗੈਰਾ ਰੱਖਣੇ ਆ ਤਾਂ 150 ਰੁਪਏ ਦਾ ਜੋੜਾ ਇੱਥੇ ਮਿਲ ਜੂਗਾ। ਤੇ ਇਹ 150 ਰੁਪਏ ਦਾ ਸੈੱਟ ਹੈ, 150 ਚ ਕੇਤਲੀ ਤੇ 6 ਕੱਪ ਮਿਲ ਜਾਣਗੇ। ਕਹਿੰਦੇ ਚੰਡੀਗੜ੍ਹ ਦੇ ਮੌਸਮ ਦਾ ਕੋਈ ਭਰੋਸਾ ਨਹੀਂ। ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ welcome ਹੈ। ਤੇ ਅੱਜ ਤਰੀਕ ਹੈਗੀ ਹੈ ਜੀ 29 ਅਗਸਤ ਸਾਲ 2025, ਦੁਪਹਿਰ ਦੇ 2 ਕੁ ਵਜੇ ਦਾ ਸਮਾਂ ਹੋ ਗਿਆ। ਆਪਾਂ ਚੰਡੀਗੜ੍ਹ ਦੇ ਸੈਕਟਰ 20 ਦੇ ਵਿੱਚ ਖੜ੍ਹੇ ਹਾਂ ਤੇ ਮੇਰੇ ਪਿੱਛੇ ਬਣੀ ਹੋਈ ਸੈਕਟਰ 20 ਦੀ ਜਾਮਾ ਮਸਜਿਦ। ਤੇ ਇਸ ਦੇ ਨਾਲ ਹੀ ਇੱਕ ਸ਼ੁੱਕਰਵਾਰ ਵਾਲੇ ਦਿਨ ਇੱਥੇ ਇੱਕ ਕੱਪੜਿਆਂ ਦੀ ਮਾਰਕੀਟ ਲੱਗਦੀ ਹੈ 20 ਸੈਕਟਰ ਦੀ ਮਸਜਿਦ ਦੇ ਨਾਲ। ਹੁਣ ਆਪਾਂ ਜਾ ਕੇ ਉਹ ਮਾਰਕੀਟ ਘੁੰਮਦੇ ਹਾਂ। ਅੱਜ ਸ਼ੁੱਕਰਵਾਰ ਦਾ ਦਿਨ ਹੋਣ ਕਰਕੇ 20 ਸੈਕਟਰ ਦੇ ਵਿੱਚ ਜਿਹੜੀ ਜਾਮਾ ਮਸਜਿਦ ਹੈ, ਉਹਦੇ ਵਿੱਚ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਹੈ, ਇੱਥੇ ਨਮਾਜ਼ ਅਦਾ ਕਰਨ ਆਉਂਦੇ ਆ। ਇਹ ਜਿਹੜੀ ਇੱਥੇ ਮਸਜਿਦ ਬਣੀ ਹੋਈ ਜੀ, ਉਹਦਾ ਬਾਹਰਲਾ ਦਰਵਾਜ਼ਾ, ਜਿਹੜਾ ਮੁੱਖ ਦਰਵਾਜ਼ਾ ਆਪਾਂ ਦੇਖ ਰਹੇ ਹਾਂ, ਇੱਥੋਂ ਹੀ ਜਿਹੜੇ ਵੀਰ ਆ ਜਿਹੜੇ ਮਸਜਿਦ ਦੇ ਵਿੱਚ ਨਮਾਜ਼ ਅਦਾ ਕਰਨ ਦੇ ਲਈ ਜਾਂਦੇ ਆ। ਹੁਣ ਆਪਾਂ ਸਾਹਮਣੇ ਮੇਨ ਮਸਜਿਦ ਦੇ ਸਾਈਡ ਤੋਂ ਆਏ, ਉਸ ਪਾਸੇ ਤੋਂ, ਤੇ ਮਸਜਿਦ ਦੀ ਕੰਧ ਦੇ ਨਾਲ ਹੀ ਇੱਥੇ ਜਿਹੜੀ ਮਾਰਕੀਟ ਲੱਗਦੀ ਹੈ ਖਾਲੀ ਗਰਾਊਂਡ ਦੇ ਵਿੱਚ। ਇਹ ਸਾਰਾ ਗਰਾਊਂਡ ਜਿਹੜਾ ਹੁਣ ਆਪਾਂ ਦੇਖ ਰਹੇ ਹਾਂ, ਇਹ ਵੈਸੇ ਤਾਂ ਆਮ ਦਿਨਾਂ 'ਚ ਖਾਲੀ ਹੁੰਦਾ ਤੇ ਸ਼ੁੱਕਰਵਾਰ ਵਾਲੇ ਦਿਨ ਇੱਥੇ ਬਹੁਤ ਰਸ਼ ਹੁੰਦਾ ਹੈ, ਕਿਉਂਕਿ ਜਿਹੜੇ ਲੋਕ ਨਮਾਜ਼ ਅਦਾ ਕਰਨ ਆਉਂਦੇ ਸ਼ੁੱਕਰਵਾਰ ਵਾਲੇ ਦਿਨ, ਤੇ ਮਸਜਿਦ ਦੇ ਵਿੱਚ ਨਮਾਜ਼ ਅਦਾ ਕਰਨ ਤੋਂ ਬਾਅਦ ਇੱਥੇ ਮਾਰਕੀਟ ਦੇ ਵਿੱਚ ਖਰੀਦਦਾਰੀ ਜਾਂ ਸ਼ਾਪਿੰਗ ਕਰਦੇ ਆ।
ये जैसे कि अपने पास स्टार्टिंग हो जाता है 100 रुपीज़ से। हाँ जी, और ब्रांड से ब्रांड मिलेगा आपको, जैसे भी ब्रांड चाहिए। और ये अपना माल आता है बम्बई से। जी, बम्बई कन्नौज।
छोटे छोटे साइज में भी है।
जी जी, ये आ जाएगा अपने पास 100 से ये वाला। जी जी, ये आ जाएगा 200। और बाकी ML के हिसाब से आ जाएगा, जैसे भी आपको चाहिए हो। जी, और सनाया गोल्ड, गुच्ची फ्लोरा, बहुत सारे हैं ब्रांड, जो ब्रांड में मिल जाएंगे आपको, कॉपी भी मिल जाएगी। कौन सा?
ਲੋ ਜੀ, ਨਾਲ ਹੀ ਇੱਥੇ ਇੱਕ ਹੋਰ ਦੁਕਾਨ ਲੱਗੀ ਹੈ, ਜਿੱਥੇ ਇਹਨਾਂ ਕੋਲ ਜਿਹੜਾ ਘਰੇਲੂ ਵਰਤੋਂ ਵਾਲਾ ਛੋਟਾ ਮੋਟਾ ਸਮਾਨ ਹੈ ਮਿਲ ਜਾਂਦਾ, ਜਿਵੇਂ ਨੇਲ ਕਟਰ ਹੋ ਗਏ, ਕੰਘੀਆਂ ਹੋ ਗਈਆਂ, ਜਿੰਦੇ ਹੋ ਗਏ, ਕੁਝ ਇਸ ਤਰ੍ਹਾਂ ਦਾ ਸਮਾਨ ਇੱਥੇ, ਪਰਸ ਹੋ ਗਏ, ਇਹ ਰੱਖਿਆ ਹੋਇਆ ਇਹਨਾਂ ਨੇ।
हाँ जी, ये सूजी वाले रस है, 70 के आधा किलो, 140 रुपये किलो। ये भी सूजी वाले रस है, छोटे हैं। ये गोल रस है, ये कचौरी है, वो मरोड़ी है, वो केक वाले रस है, वो 100 के आधा किलो है। हाँ, आगे कोकोनट वाले हैं, फिर खारी है, बिस्किट्स है, नमकीन है, सोया कटोरी, काफ़ी आइटम है, बहुत सारे आइटम है। हाँ हाँ, जितना मर्जी, पाइया भी मिल जाएगा। ऑल ओवर बेकरी आइटम है सारा, सारा, यहाँ का भी बाहर का भी।
आप खुद बनाते
हाँ, अपनी बेकरी है सूरजपुर, 806 गोल्डन बेकरी, मनी माजरा में शॉप है, वहाँ प्रोडक्शन है, वहाँ पे सेलिंग है। ठीक है।
अरे नफीस भाई, इधर दो यार, फेमस हो जाओगे। इधर हंसो, हंसो, मुस्कुराओ।
स्माइल दे दो थोड़ा सा, स्माइल।
ये चिकन मटन कबाब है।
ठीक है, और किस हिसाब से देते हो जी?
चिकन के 50 के दो पीस, मटन के 100 के दो पीस।
ठीक है, 50 के दो पीस हैं और मटन के 100 के दो पीस। ਠੀਕ ਹੈ ਭਈਆ। ਲਓ ਜੀ, ਇੱਥੇ ਖਾਣ ਪੀਣ ਵਾਲੇ ਕਾਫੀ ਆਪਸ਼ਨ ਹੈ। ਨਮਾਜ਼ ਅਦਾ ਕਰਨ ਤੋਂ ਬਾਅਦ ਜਿਹੜੇ ਇੱਥੇ ਆਉਂਦੇ ਤਾਂ ਇੱਥੇ ਖਾਣ ਪੀਣ ਦਾ ਆਪਸ਼ਨ ਉਹਨਾਂ ਵਾਸਤੇ ਬਣਿਆ ਹੋਇਆ ਕਾਫੀ। ਬਰਸਾਤ ਦਾ ਮਹੀਨਾ ਹੋਣ ਕਰਕੇ ਆਪਾਂ ਦੇਖ ਰਹੇ ਜਿਵੇਂ ਸਾਰੇ ਗਰਾਊਂਡ ਦੇ ਵਿੱਚ ਹੁਣ ਆਹ ਪਾਣੀ ਭਰਿਆ ਹੋਇਆ ਆ, ਜਿਹੜਾ ਆਪਾਂ ਸਾਰਾ ਦੇਖ ਰਹੇ ਹਾਂ। ਜਦੋਂ ਇਹ ਸੁੱਕਾ ਹੁੰਦਾ ਤਾਂ ਇਹਦੇ ਸਾਰੇ ਵਿੱਚ ਹੀ ਮਤਲਬ ਪੂਰਾ ਇਹ ਮੇਲਾ ਲੱਗਦਾ, ਦੁਕਾਨਾਂ ਲੱਗੀ ਹੁੰਦੀਆਂ ਇੱਥੇ, ਕੱਪੜੇ ਦਾ ਸਮਾਨ, ਜਿਵੇਂ ਲੇਡੀਜ਼ ਦਾ ਕੱਪੜਾ, ਬੂਟ, ਚਾਦਰਾਂ, ਕੋਈ ਸਾਰਾ ਸਮਾਨ ਇੱਥੇ ਇਸ ਗਰਾਊਂਡ ਦੇ ਵਿੱਚ ਲੱਗਿਆ ਹੁੰਦਾ। ਹੁਣ ਆਪਾਂ ਜਿਵੇਂ ਦੇਖ ਰਹੇ ਸਾਰਾ ਕਿਨਾਰੇ ਕਿਨਾਰੇ ਤੇ ਹੀ ਦੁਕਾਨਾਂ ਲੱਗੀਆਂ ਹੋਈਆਂ ਹੈ, ਕਿਉਂਕਿ ਬਰਸਾਤ ਹੋਣ ਕਰਕੇ ਸਾਰੇ ਗਰਾਊਂਡ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਸੇਲ ਫਿਕਸ ਪ੍ਰਾਈਸ 150 ਰੁਪਏ। ਜੈਂਟਸ ਦੀ ਲੋਅਰ ਹੈ ਨਾ ਸਾਰੀ ਇਹ? ਜੈਂਟਸ ਦੀ ਲੋਅਰ ਮਿਲ ਜਾਊਗੀ ਇੱਥੇ ਤੁਹਾਨੂੰ 150 ਰੁਪਏ ਫਿਕਸ ਪ੍ਰਾਈਸ ਦੇ ਵਿੱਚ। ਬਾਕੀ ਹੋਰ ਇਹਨਾਂ ਕੋਲ ਟੀ-ਸ਼ਰਟਾਂ ਵੀ ਹੈਗੀਆਂ, ਹਨਾ? ਬਰਸਾਤ ਕਰਕੇ ਇੱਥੇ ਦੁਕਾਨਦਾਰਾਂ ਦੇ ਨਾਲ ਨਾਲ ਜਿਹੜੇ ਗਾਹਕ ਆ, ਉਹਨਾਂ ਸਭ ਨੂੰ ਦਿੱਕਤ ਹੈ, ਕਿਉਂਕਿ ਬਹੁਤ ਘੱਟ ਜਗ੍ਹਾ 'ਚ ਇਹ ਲੱਗਿਆ ਹੋਇਆ ਮੇਲਾ। ਤੇ ਇੱਥੇ ਜਿਵੇਂ ਸਾਹਮਣੇ ਦੇਖ ਰਹੇ ਹਾਂ, ਟੀ-ਸ਼ਰਟ ਤੇ ਲੋਅਰ ਦੀ ਇੱਥੇ ਇਹਨਾਂ ਨੇ ਸੇਲ ਲਾਈ ਹੋਈ ਹੈ। ਤੇ ਇਹਦੇ ਨਾਲ ਹੀ ਇੱਥੇ ਲੇਡੀਜ਼ ਦੇ ਸੂਟ ਕੱਪੜੇ ਇੱਥੇ ਲਾਏ ਹੋਏ ਨੇ, ਡਿਸਪਲੇ ਕਰੇ ਹੋਏ ਆ। ਲਓ ਜੀ, ਹੁਣ ਆਪਾਂ ਇਸ ਪਾਸੇ ਚੱਲਦੇ ਹਾਂ, ਜਿਹੜੀਆਂ ਆ ਕਿਨਾਰੇ ਕਿਨਾਰੇ ਤੇ ਸ਼ੋਪਸ ਲੱਗੀਆਂ ਹੋਈਆਂ, ਦੁਕਾਨਾਂ, ਉਹ ਆਪਾਂ ਜਾ ਕੇ ਦੇਖਦੇ ਹਾਂ, ਕਿਉਂਕਿ ਇੱਥੇ ਜਿਹੜਾ ਕੱਪੜਾ ਕਾਫੀ ਸਸਤੇ ਰੇਟ ਤੇ ਮਿਲ ਜਾਂਦਾ ਹੈ। ਜਿਵੇਂ ਹੁਣ ਆਪਾਂ ਦੇਖ ਰਹੇ ਹਾਂ, ਸਾਰਾ ਇਹ ਕੱਪੜੇ ਦੀਆਂ ਦੁਕਾਨਾਂ ਲੱਗੀਆਂ ਹੋਈਆਂ। ਹੁਣ ਆਪਾਂ ਜਿਵੇਂ ਆਹ ਸੈੱਟ ਦੇਖ ਰਹੇ ਹਾਂ, ਇੱਕ ਕੇਤਲੀ ਤੇ ਨਾਲ ਛੋਟੇ ਛੋਟੇ ਕੱਪ ਹੈ ਚਾਹ ਵਾਸਤੇ। ਇਹ 150 ਰੁਪਏ ਦਾ ਸੈੱਟ ਹੈ, 150 ਚ ਕੇਤਲੀ ਤੇ ਛੇ ਕੱਪ ਮਿਲ ਜਾਣਗੇ, ਠੀਕ ਹੈ ਨਾ? और क्या स्पेशल है आपके पास?
ये स्पेशल अपने 150 की केतली हैगी।
150 की केतली है, ठीक है।
ये कप लेना चाहो तो 350 का एक जोड़ा सेट मिलेगा।
350 ਪਲੱਸ ਕੇਤਲੀ, ਛੇ ਕੱਪ ਤੇ ਕੇਤਲੀ 350 ਦੇ ਹੈਂ, ਠੀਕ ਹੈ। ਜ਼ਿਆਦਾਤਰ ਬਾਈ ਕੋਲ ਕੱਪ ਜਾਂ ਕੇਤਲੀ ਦੀ ਵੈਰਾਈਟੀ ਰੱਖੀ ਹੋਈ ਇਹਨਾਂ ਨੇ। ਲੋ ਜੀ, ਘਰਾਂ ਦੇ ਵਿੱਚ ਜੇ ਤੁਸੀਂ ਡੈਕੋਰੇਸ਼ਨ ਵਾਸਤੇ ਫੁੱਲ ਵਗੈਰਾ ਰੱਖਣੇ ਆ ਤਾਂ 150 ਰੁਪਏ ਦਾ ਜੋੜਾ ਇੱਥੇ ਮਿਲ ਜਾਊਗਾ। ਟੀਵੀ ਦੇ ਵਿੱਚ ਜਾਂ ਕੂਲਰ ਦੇ ਕੋਲ ਆਪਣੇ ਘਰਾਂ 'ਚ ਡੈਕੋਰੇਸ਼ਨ ਵਾਸਤੇ ਰੱਖ ਸਕਦੇ ਆ। ਇਹ ਛੋਟੇ ਕਿਸ ਸਾਈਜ਼ ਦੇ ਹੈ? ਛੋਟਿਆਂ ਦੀ ਕੀਮਤ ਕੀ ਹੈ? 130 ਰੁਪਏ ਦਾ ਜੋੜਾ ਹੈ। ਜਿਹੜੀਆਂ ਲੇਡੀਜ਼ ਸੂਟ ਵਗੈਰਾ ਸੀਉਂਦੀਆਂ ਤਾਂ ਉਹਨਾਂ ਦੇ ਸੂਟਾਂ ਜਿਹੜਾ ਗੋਟਾ ਲੱਗਦਾ, ਤਾਂ ਇੱਥੇ ਬਹੁਤ ਵੈਰਾਈਟੀ ਦੇ ਵਿੱਚ ਇਹਨੇ ਰੱਖਿਆ ਹੋਇਆ ਹੈ, ਜਿਹਦੀ ਕੀਮਤ ਹੈ 20 ਰੁਪਏ, 30 ਰੁਪਏ, 50, 60 ਜਾਂ 80 ਰੁਪਏ ਦੇ ਹਿਸਾਬ ਨਾਲ, ਮੀਟਰ ਦੇ ਹਿਸਾਬ ਨਾਲ ਇੱਥੇ ਮਿਲ ਜਾਂਦਾ ਹੈ।
ਅੱਛਾ, ਇਹ ਚਿਕਨ ਫੁਲਕਾਰੀ ਹੈ, 100 ਰੁਪਏ ਮੀਟਰ ਹੈ।
यही चिकन फुलकारी है, 100 रुपये मीटर लेके आपको। इसका डिजाइन आएगा, देखो ये वाला इस तरह के
ਠੀਕ ਹੈ, ਮੀਟਰ ਦੇ ਹਿਸਾਬ ਨਾਲ ਹੈ।
मीटर के हिसाब से, 100 रुपये मीटर के हिसाब से है। पूरा सूट 500 रुपये बन जाएगा।
ਠੀਕ ਹੈ, ਹਾਂ ਹਾਂ ਹਾਂ,
ये कोटा डोरी है, ये पड़ेगी 60 रुपये मीटर, 60 रुपये मीटर कोटा डोरी।
60 ਰੁਪਏ ਮੀਟਰ।
मार्केट में जाओगे 150 रुपये रेट है इसका।
ਹੂੰ ਹੂੰ ਹੂੰ। ਅੱਛਾ, ਮਾਰਕੀਟ 'ਚ 150 ਰੁਪਏ ਹੈ, ਇੱਥੇ 60 ਰੁਪਏ ਮੀਟਰ ਮਿਲ ਜੂਗਾ।
हाँ, ये पड़े सब कलर इसके। ये तय कर रहा है, इसका वाइट कलर भी है, देखो यहाँ पड़े, ये कलर पड़े इसमें।
ਠੀਕ ਹੈ, ਆ ਗੋਲਡਨ ਕਲਰ ਆ ਗਿਆ।
तो आपको दिखाओ, ये कॉटन आएगी, ये 300 रुपये का सूट है पूरा
300 ਰੁਪਏ ਦਾ ਸੂਟ ਕੋਟਨ ਦਾ ਪੂਰਾ ਹੈ।
पूरा सूट, कोई भी ले लो।
ਠੀਕ ਹੈ ਭਈਆ, ਠੀਕ ਹੈ।
ये मसलिन है, ये भी 350 रुपये का सूट है।
ਮਸਲੀਨ ਦਾ 300 ਰੁਪਏ ਦਾ, 350 ਦਾ ਸੂਟ।
400 रुपये का सूट भी होता है इसमें, 300 भी सब रेट होता है।
ਠੀਕ ਹੈ, ਠੀਕ ਹੈ।
वो बेच रहा है 50 रुपये मीटर है। वो कुर्ती दिखा रहा है, वो 150 रुपये की।
ਅੱਛਾ, ਇਹ 50 ਰੁਪਏ ਮੀਟਰ ਵਾਲਾ ਪਿਆ ਜੀ। ਕੁੜਤੀ ਜਿਹੜੀ ਦਿਖਾ ਰਿਹਾ ਬਾਈ, ਕਹਿੰਦਾ ਉਹ 150 ਰੁਪਏ ਦੀ ਹੈ, 50 ਰੁਪਏ ਮੀਟਰ ਹੈ ਇਹ।
ये आएगा 50 रुपये मीटर में। डबल पन्ने का भी 50 रुपये मीटर में आएगा सब।
ਠੀਕ ਹੈ ਭਈਆ।
ये आएगी,
ਜਿਹੜੇ ਹੁਣ ਆਪਾਂ ਇੱਥੇ ਸੂਟ ਦੇਖ ਰਹੇ ਹਾਂ, ਇੱਥੇ ਬਾਈ ਨੇ ਵੇਚ ਰਹੇ ਆ, 250 ਰੁਪਏ ਦਾ ਇੱਕ ਸੂਟ ਹੈ। ਸਾਰੇ ਕੋਟਨ ਦੇ ਸੂਟ ਹੈ ਤੇ ਬਹੁਤ ਵੈਰਾਈਟੀ 'ਚ ਪਏ ਆ ਇੱਥੇ। 250 ਰੁਪਏ ਦਾ ਇੱਕ ਸੂਟ ਮਿਲ ਜਾਊਗਾ।
कहीं और से लाओगे 400 रुपये का सूट मिलेगा,
ਕਹਿੰਦਾ ਜੇ ਬਾਹਰ ਤੋਂ ਲਓਗੇ ਤੁਹਾਨੂੰ 400 ਦਾ ਮਿਲੂਗਾ ਤੇ ਇੱਥੇ ਇਹ 250 ਰੁਪਏ ਦਾ ਵੇਚ ਰਹੇ ਹੈ।
इधर 250 का मिलेगा। ये लो
ਠੀਕ ਹੈ ਭਈਆ।
250, 250, 250।
ਜਿਹੜੇ ਇਸ ਸਾਈਡ ਪਏ ਇਹ ਵੀ 250 ਦੇ ਹੈ।
हाँ जी, 250 का भी है।
ਠੀਕ ਹੈ, ਠੀਕ ਹੈ। ਹੁਣ ਇੱਥੇ ਜਿਹੜੀ ਆਪਾਂ ਦੁਕਾਨ ਦੇ ਸੂਟ ਦੇਖ ਰਹੇ ਹਾਂ, 350 ਰੁਪਏ ਦਾ ਕੋਈ ਵੀ ਸੂਟ ਲੈ ਸਕਦੇ ਹਾਂ।
कोई भी सूट लीजिएगा 350।
ਇਹ ਸਾਰੇ ਸੂਟ ਕੋਟਨ ਦੇ, 350 ਰੁਪਏ ਦਾ ਇੱਕ ਸੂਟ ਮਿਲ ਜੇਗਾ। ਪਿੱਛੇ ਆਪਾਂ ਜਿੱਥੇ ਬਾਈ ਕੋਲ ਦੇਖ ਕੇ ਆਏ ਹਾਂ ਤੇ ਇੱਥੇ ਵੀ ਇੱਕ ਦੁਕਾਨ ਮਿਲੀ ਹੈ। ਪਿੱਛੇ ਆਪਾਂ ਨੂੰ 150 ਦਾ ਮਿਲ ਰਿਹਾ ਸੀਗਾ 6 ਪੀਸ ਤੇ ਕੇਤਲੀ, ਇੱਥੇ 120 ਰੁਪਏ ਦਾ ਲਾ ਰਿਹਾ ਬਾਈ। ਤਾਂ ਇੱਥੇ ਮਾਰਕੀਟ ਦੇ ਵਿੱਚ ਜਿਹੜਾ ਅਲੱਗ-ਅਲੱਗ ਰੇਟ ਆਪਾਂ ਨੂੰ ਦੇਖਣ ਨੂੰ ਮਿਲੂਗਾ। ਥੋੜ੍ਹਾ ਬਹੁਤਾ ਬਾਰਗੇਨਿੰਗ ਕਰਕੇ ਆਪਾਂ ਰੇਟ ਘਟਾ ਵਧਾ ਸਕਦੇ ਹਾਂ। ਮਾਰਕੀਟ ਦੇ ਹੁਣ ਆਪਾਂ ਬਿਲਕੁਲ ਲਾਸਟ ਵਾਲੇ ਕਿਨਾਰੇ ਤੇ ਆ ਗਏ ਤੇ ਇੱਥੇ ਵੀ ਜਿਵੇਂ ਦੁਕਾਨਾਂ ਲੱਗੀਆਂ ਹੋਈਆਂ, 20 ਰੁਪਏ ਸੇਲ, 30 ਰੁਪਏ ਸੇਲ, ਅਲੱਗ-ਅਲੱਗ ਸੇਲ ਦਾ ਸਮਾਨ ਇੱਥੇ ਰੱਖਿਆ ਹੋਇਆ। ਤੇ ਇਹਦੇ ਨਾਲ ਹੀ ਲੇਡੀਜ਼ ਦੇ ਪਰਸ ਵਗੈਰਾ ਜਾਂ ਬੈਗ ਮਿਲ ਜਾਂਦੇ ਆਪਾਂ ਨੂੰ ਸਮਾਨ ਕੈਰੀ ਕਰਨ ਵਾਸਤੇ। ਤੇ ਨਾਲ ਦੂਜੇ ਪਾਸੇ ਵੀ ਸੇਲ ਹੈ, ਜਿੱਥੇ 20 ਰੁਪਏ ਦਾ ਸਮਾਨ ਫਿਕਸ ਰੇਟ ਤੇ ਰੱਖਿਆ ਹੋਇਆ ਹੈ।
350, 350, 350। ऐसा भी लो, 350 में लखनवी कढ़ाई, लखनवी कढ़ाई के सूट।
ਜਿਹੜੇ ਹੁਣ ਆਪਾਂ ਇਹ ਸੂਟ ਦੇਖ ਰਹੇ ਹਾਂ, 250 ਰੁਪਏ ਦਾ ਇੱਕ ਸੂਟ ਹੈ। 5 ਮੀਟਰ ਹੋਏਗਾ ਨਾ ਬਾਈ? 5 ਮੀਟਰ ਸੂਟ ਹੈ, ਕੋਈ ਵੀ ਇਹਨਾਂ ਚੋਂ ਲੈ ਲਓ ਤਾਂ 250 ਰੁਪਏ ਦਾ ਇੱਕ ਸੂਟ ਮਿਲ ਜਾਣਾ ਹੈ। ਕਹਿੰਦੇ ਚੰਡੀਗੜ੍ਹ ਦੇ ਮੌਸਮ ਦਾ ਕੋਈ ਭਰੋਸਾ ਨਹੀਂ ਹੈ। ਜਦੋਂ ਆਪਾਂ ਆਏ ਤਾਂ ਪੂਰੀ ਧੁੱਪ ਤੇ ਗਰਮੀ ਸੀ, ਤੇ ਹੁਣ ਮੌਸਮ ਬਦਲ ਗਿਆ, ਠੰਡੀ ਹਵਾ ਚੱਲਣ ਲੱਗ ਗਈ, ਧੁੱਪ ਗਾਇਬ ਹੋ ਗਈ ਤੇ ਪੂਰਾ ਮੀਂਹ ਵਾਲਾ ਮੌਸਮ ਬਣ ਗਿਆ। ਲਓ ਜੀ, ਆਪਾਂ ਨੇ ਉਸ ਸਾਈਡ ਤੋਂ ਮਾਰਕੀਟ ਜਿਹੜੀ ਦੇਖਣੀ ਸ਼ੁਰੂ ਕਰੀ ਸੀ, ਪੂਰਾ ਗੇੜਾ ਲਾ ਕੇ ਆਪਾਂ ਚੁਫੇਰੇ ਇੱਥੇ ਆ ਗਏ, ਤੇ ਕਿਉਂਕਿ ਵਿਚਕਾਰ ਸਾਰਾ ਹੁਣ ਪਾਣੀ ਖੜਿਆ, ਤਾਂ ਕਰਕੇ ਕਿਨਾਰਿਆਂ ਤੇ ਹੀ ਲੱਗੀ ਹੋਈ ਹੈ ਦੁਕਾਨਾਂ। क्या रेट है इसका? इसका क्या प्राइस है?
ये 100 का पीस।
अच्छा, 100 का पीस है। क्या रेट है चप्पल? क्या रेट है? अलग अलग है? 100 कोई पीस है?
कंपनी का प्रचार है।
ठीक है।
मोदी की सरकार है। माल इधर है, ध्यान किधर है? पलट पलट, तेरा ध्यान किधर है? माल इधर है। 100 का जोड़ा, हाथ पकड़ के मोड़ा। पलट, पलट।
ले लो, 50 रुपए।
50 का एक पीस है। ਤਾਂ ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ ਵੀਡੀਓ, ਜਿਹਦੇ 'ਚ ਆਪਾਂ ਨੇ ਸੈਕਟਰ 20 ਜਾਮਾ ਮਸਜਿਦ ਦੇ ਕੋਲ ਜਿਹੜੀ ਮਾਰਕੀਟ ਲੱਗਦੀ ਹੈ, ਸਸਤੇ ਸਮਾਨ ਕਰਕੇ ਮਸ਼ਹੂਰ ਹੈ, ਉਹ ਦੇਖੀ ਹੈ, ਘੁੰਮੀ ਹੈ। ਤੇ ਕਿਸੇ ਹੋਰ ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। ਧੰਨਵਾਦ।